ਫਗਵਾੜਾ ਸ਼ਹਿਰ ਦੇ ਵਿੱਚ ਚੋਰੀ ਤੇ ਲੁੱਟਖੋ ਦੀਆਂ ਵਾਰਦਾਤਾਂ ਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੇਖੌਫ ਚੋਰ ਆਏ ਦਿਨ ਨਵੀਆਂ-ਨਵੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਸ਼ਿਵਪੁਰੀ ਵਾਸੀ ਭੁਪਿੰਦਰ ਕੁਮਾਰ ਦੇ ਨਾਲ ਵਾਪਰਿਆ, ਜਿੱਥੇ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੋ ਗਿਆ। ਭੁਪਿੰਦਰ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਸਾਥੀਆਂ ਦੇ ਨਾਲ ਗੁਰੂ ਹਰਗੋਬਿੰਦ ਨਗਰ ਵਿਖੇ ਸਥਿਤ ਕ੍ਰਿਮਕਾ ਵਿਖੇ ਖਾਣ ਦੇ ਲਈ ਆਏ ਸਨ ਤੇ ਆਪਣਾ ਮੋਟਰਸਾਈਕਲ ਦੁਕਾਨ ਦੇ ਬਾਹਰ ਖੜਾ ਕਰਕੇ ਜਿਵੇਂ ਹੀ ਉਹ ਅੰਦਰ ਖਾਣ ਲੱਗੇ ਨੇ ਤਾਂ ਕੁਝ ਸਮੇਂ ਬਾਅਦ ਵਾਪਸ ਆ ਕੇ ਵੇਖਿਆ ਤਾਂ ਮੋਟਰਸਾਈਕਲ ਹੀ ਗਾਇਬ ਸੀ। ਉਹਨਾਂ ਵੱਲੋਂ ਨੇੜਲੇ C C T V ਕੈਮਰੇ ਚੈੱਕ ਕੀਤੇ ਗਏ, ਜਿਸ ਦੇ ਵਿੱਚ ਦੋ ਵਿਅਕਤੀ ਮੋਟਰਸਾਈਕਲ ਚੋਰੀ ਕਰਦੇ ਹੋਏ ਨਜ਼ਰ ਆ ਰਹੇ। ਭੁਪਿੰਦਰ ਨੇ ਇਸ ਸੰਬੰਧੀ ਜਾਣਕਾਰੀ ਤੁਰੰਤ ਫਗਵਾੜਾ ਪੁਲਿਸ ਨੂੰ ਦਿੱਤੀ ਹੈ। ਚੋਰਾਂ ਨੂੰ ਜਲਦ ਕਾਬੂ ਕਰਕੇ ਉਹਨਾਂ ਖਿਲਾਫ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਤੇ ਸ਼ਹਿਰ ਦੇ ਵਿੱਚ ਵੱਧ ਰਹੀਆਂ ਚੋਰੀਆਂ ਤੇ ਲੁੱਟਖੋ ਦੀਆਂ ਵਾਰਦਾਤਾਂ ਨੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਇਹਨਾਂ ਵਾਰਦਾਤਾਂ ਨੇ ਸਥਾਨਕ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕੀਤੇ ਨੇ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਆਪਣਾ
ਮੇਰਾ ਨਾਮ ਭੁਪਿੰਦਰ ਕੁਮਾਰ ਹੈ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਸ਼ਿਵਪੁਰੀ ਮਹੱਲਾ ਜੀ।
ਹਾਂ, ਕੀ ਮਾਮਲਾ ਕੀ ਹੈ ਅੱਜ ਜਿਹੜਾ ਇੱਥੇ ਹਰਗੋਬਿੰਦ ਨਗਰ 'ਚ ਖੜੇ ਆ?
ਸਰ, ਅਸੀਂ ਹਰਗੋਬਿੰਦ ਨਗਰ ਕਰੀਮਕਾ ਦੇ ਆਏ ਸੀਗੇ ਤੇ ਨੌ ਵੱਜ ਕੇ ਤੇਰਾਂ ਮਿੰਟ ਤੇ ਸਰ ਇੱਥੇ ਉਹ ਸਾਡਾ ਬਾਈਕ ਦੋ ਮੁੰਡੇ ਆਏ ਆ ਤੇ ਉਹ ਚਾਬੀ ਲਾ ਕੇ ਤੇ ਲੈ ਕੇ ਚਲੇ ਗਏ ਆ।
ਬਾਈਕ ਕਿਹੜਾ ਸੀਗਾ ਜੀ?
ਬਾਈਕ ਸਪਲੈਂਡਰ ਸੀਗਾ ਜੀ।
ਕਿਹੜੇ ਰੰਗ ਦਾ ਸੀਗਾ?
ਬਲੈਕ ਰੰਗ ਦਾ ਜੀ।
ਤੇ ਕਿਹੜਾ ਮਾਡਲ ਸੀ ਸਰ?
ਮਾਡਲ ਸਰ ਹੋਣਾ ਆ ਕੋਈ ਇੱਕੀ ਮਾਡਲ ਹੋਣਾ ਆ।
ਇੱਕੀ ਮਾਡਲ। ਤੇ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ ਸਰ, ਸੀਸੀ ਕੈਮਰੇ ਹੁਣੇ ਸਰ ਕਢਾਇਆ ਅਸੀਂ ਨੌ ਤੇਰਾਂ ਤੇ, ਮੰਨ ਲਓ ਉਹ ਲੈ ਕੇ ਗਏ ਆ।
ਕਿੰਨੇ ਵਿਅਕਤੀ ਸੀਗੇ ਜੀ? ਕਿੰਨੇ ਵਿਅਕਤੀ ਆਏ ਸੀ?
ਦੋ ਆਏ ਸੀ।
ਮੂੰਹ ਬੰਨੇ ਹੋਏ ਸੀ ਜਾਂ ਕਿੱਦਾਂ?
ਨੇ ਮੂੰਹ ਉਹਨਾਂ ਦੇ ਖੁੱਲੇ ਸੀਗੇ, ਪਾਨਾ ਲਿਆ ਹੋਇਆ ਸੀਗਾ ਤੇ ਉਹਨਾਂ ਦੇ ਅਸੀਂ ਹੁਣੇ ਕਢਾ ਕੇ ਹਟੇ ਆ ਸੀਸੀਟੀਵੀ, ਤੇ ਉਹਦੇ ਵਿੱਚ ਦੇਖਦੇ ਆ ਫਿਰ ਕਿੰਨਾ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਜੀ?
ਹਾਂਜੀ ਸਰ, ਹੁਣੇ ਸ਼ਿਕਾਇਤ ਕੀਤੀ ਆ।
ਪੁਲਿਸ ਆਈ ਸੀ?
ਪੁਲਿਸ ਆਏ ਸੀਗੇ ਸਰ, ਉਹ ਅ, ਬਿਆਨ ਲੈ ਕੇ ਚਲੇ ਗਏ ਆ ਤੇ ਹੁਣ ਅਸੀਂ ਸਿਟੀ ਚੱਲੇ ਆ ਸਰ।
ਜਿੱਦਾਂ ਮਤਲਬ ਕਿ ਸ਼ਹਿਰ ਦੇ ਵਿੱਚ ਮਤਲਬ ਕਿ ਲੁੱਟ ਖੋਹ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਇਹਦੇ ਬਾਰੇ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਇਹ ਸਰ ਹੁਣ ਤੁਹਾਡੇ ਸਾਹਮਣੇ ਹੀ ਆ, ਸ਼ਰੇਆਮ ਆ ਜੀਟੀ ਰੋਡ ਹੈਗਾ ਆ ਸਰ, ਹਨਾ, ਐਡਾ ਸ਼ਹਿਰ ਚੱਲ ਰਿਹਾ ਆ। ਦੋ ਬੰਦੇ ਆਏ ਆ, ਬਿਲਕੁਲ ਮਤਲਬ ਬੇਫਿਕਰ ਹੋ ਕੇ ਉਹ ਬਾਈਕ ਇੱਦਾਂ ਲੈ ਕੇ ਚੱਲ ਗਏ ਜਿੱਦਾਂ ਉਹਨਾਂ ਦੀ ਆਪਣੀ ਹੁੰਦੀ ਆ, ਹਨਾ।
ਚਾਬੀ ਤੁਹਾਡੇ ਕੋਲ ਹੀ ਆ?
ਚਾਬੀ ਸਰ ਸਾਡੇ ਕੋਲ ਹੀ ਆ।